ਸਤਨਾਮ ਸਤਨਾਮ ਜੀ ਅੰਮ੍ਰਿਤਸਰ ਤੋਂ ਬਠਿੰਡਾ ਰੋੜ 'ਚ ਰਸਤੇ 'ਚ ਉਹ ਹਰੀ ਦੇ ਪੱਤਨ ਇਹ ਹਰੀ ਦੇ ਪੱਤਨ ਦੇ ਬਿਲਕੁਲ ਨਜ਼ਦੀਕ ਇੱਥੋਂ ਕੋਈ 3 2 ਕਿਲੋਮੀਟਰ ਦੇ ਗੁਰੂ ਦੇ ਪਿੰਡ ਮਰਹਾਣਾ ਤੇ ਗੁਰਦੁਆਰਾ ਬਾਬਾ ਰਤਨਦੇਵ ਜੀ ਗੁਰਦੁਆਰਾ ਰਾਠੀ ਕੇ ਸਾਹਿਬ ਇੱਥੇ ਅੱਜ ਵੱਡੀ ਭਾਰੀ ਮਾਤਰਾ ਦੇ ਵਿੱਚ ਇਹ ਸੰਗਠਾ ਜੁੜੀਆਂ ਹੋਈਆਂ ਨੇ ਗੁਰਗੇ ਲੰਗਰ ਇਸ ਨਗਰ ਵਾਲਾ ਇਲਾਕਾ ਨਿਵਾਸੀਆਂ ਨੇ ਲਾਈ ਹੋਈ ਨਹੀਂ ਵੀ ਆਪਾਂ ਅੱਗੇ ਚੱਲਦੇ ਆਉਂਨਾਂ ਨਾਲ ਗੱਲਬਾਤ ਕਰਕੇ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਸਤਨਾਮ ਸਤਨਾਬ ਜੀ ਵਾਹਿਗੁਰੂ ਵਾਹਿ ਸਹਾ ਹੋਏ ਜੀ ਦੇ ਪਤੇ ਅਸੀਂ ਮਤਲਬ ਕੀ ਮਰਹਾਣੇ ਪਿੰਡ ਸਾਡੇ ਰਾਠੀਕ ਸਰਪੰਚਾ ਦੁਆਰਾ ਉੱਥੋਂ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਲਾ ਕੇ ਦੇ ਨਾਲ ਇਥੇ 10 ਤਰੀਕ ਨੂੰ ਲੰਗਰ ਲਾਇਆ ਹੋਇਆ ਮੰਨੇ ਦਾ ਆਉਣ ਜਾਣੇ ਸੰਗਤਾਂ ਇਹ ਅੱਜ ਖੰਪਤ ਸਾਹਿਬ ਦੇ ਕੋਲ ਪਏ ਆ। ਉਹ ਵਧੀਆ ਲੰਗਰ ਵਾਸਤੇ ਚੱਲੇ ਆ ਸੰਗਤਾਂ ਦੇ ਸਜੋਣ ਨਾਲ ਕਰਵਾ ਸਕਦੇ ਨਾਲ। ਅਸੀਂ ਤੇ ਬੀਬੀਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਕਿ ਸਾਰੇ ਗੁਰੂ ਘਰ ਨਾਲ ਜਾਣ ਗੁਰੂ ਘਰ ਦੀ ਸੇਵਾ ਕੰਮ ਜਿੱਦਾਂ ਇੱਥੇ ਰਾਠੀ ਦੇ ਸਾਹਿਬ ਗੁਰਦਾਰੇ ਬੀਬੀਆਂ ਦੇ ਸਹਿਯੋਗ ਨਾਲ ਗੁੰਦਰਾ ਚੱਲਦਾ ਏ ਇਦਾਂ ਹੋਰ ਵੀ ਬੀਬੀਆਂ ਨੂੰ ਉਤਸ਼ਾਹ ਨਾਲ ਇਸ ਤਰ੍ਹਾਂ ਅੱਗੇ ਲਾ ਕੇ ਕੰਮ ਕਰਨਾ ਤਾਂ ਵੱਧ ਚੜ੍ਹ ਕੇ ਸੇਵਾ ਕਰਨ ਜਾਈਦੀ ਹੈ ਗੁਰੂ ਦੇ ਨਾਲ ਜੁੜਨਾ ਚਾਹੀਦਾ। ਇਹ ਤੁਹਾਡੀ ਜਿਹੜੀ ਇਸਤਰੀ ਸਭਾ ਕਮੇਟੀ ਹੈ ਕਿੰਨੀਆਂ ਬੀਬੀਆਂ ਤੁਸੀਂ ਇਹਦੇ ਵਿੱਚ ਕੰਡਕ ਉਹ ਸਾਡੇ ਪ੍ਰਧਾਨ ਸਾਹਿਬ ਆ ਰੱਖੇ ਬਜੀਤ ਸਿੰਘ ਜਿਨ੍ਹਾਂ ਦੇ ਸਹਿਯੋਗ ਨਾਲ ਅਸੀਂ ਸਾਰਾ ਗੋਦੜਾ ਚਲਾ ਰਹੇ ਹਾਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ ਕਿ ਗੁਰੂ ਘਰ ਨਾਲ ਜੁੜਨਾ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣ ਕਿ ਗੁਰੂ ਦੇ ਨਾਲ ਹੀ ਜੁੜਨਾ ਚਾਹੀਦਾ ਆ ਤੇ ਬਾਤ ਬਾਤ ਸ਼ਰਮ ਵਿੱਚ ਹਿੱਸਾ ਪਾਉਣਾ ਚਾਹੀਦਾ ਆ ਆਪ ਦੇ ਬੱਚਿਆਂ ਨੂੰ ਜੋ ਵੀ ਹੈਗਾ ਸਿੱਖੀ ਸੂਚਨਾ ਜੁੜਨਾ ਚਾਹੀਦਾ ਸਤਨਾਮ ਵਾਹਿਗੁਰੂ ਅੱਗੇ ਉਹ ਬਾਕੀ ਨਹੀਂ ਕਰੀ ਲਾਮਣ ਸਾਹਿਬ ਦੇ ਅਜੀ ਵਿੱਚ ਸੰਗਤ ਮਹਾਰਾਣਾ ਦੇ ਗੁਰਦੁਆਰਾ ਬਾਬਾ ਰਤਨਦੇਵ ਜੀ ਦੀ ਵਰ ਮੋਦਕ ਕਮੇਟੀ ਨੇ ਸਾਰੇ ਨਗਰ ਦੇ ਸਹਿਯੋਗ ਨਾਲ ਲੰਗਰ 9 ਤਰੀਕ ਤੋਂ ਸ਼ੁਰੂ ਰੱਖ ਕੇ ਅੱਜ ਤੱਕ ਨਿਰਵਿਘਨ ਚੱਲਦਾ ਰਿਹਾ ਹੈ ਜੇਨ ਰਾਤ 22 ਘੰਟੇ ਜਨ ਰਾਤ ਸੇਵਾ ਕੀਤੀ ਲੱਗ ਰਹੀ ਨਾਕਾਂ ਵਾਛੀਆਂ ਨੇ ਅਸੀਂ ਸਾਰੇ ਨਗਰ ਦਾ ਅਲਾਕਨਵਾਸੀਆਂ ਦੇ ਬਹੁਤ ਬਾਕਰੋ ਹਾਂ ਔਰ ਜੋ ਸੰਗਤ ਇੱਥੇ ਲੰਗਰਾਂ ਤੇ ਪਹੁੰਚੀ ਉਹਨਾਂ ਦੇ ਵੀ ਜੋ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਗਈ ਆਨੰਦਪੁਰ ਸਾਹਿਬ ਉੱਥੇ ਉਹਨਾਂ ਦੇ ਵੀ ਬਹੁਤ ਸ਼ੁਕਰਗੁਜ਼ਾਰ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਇਹ ਅਣੀ ਬੂ ਨਗਰ ਨਵਾਸੀ ਪਿੰਡ ਬਨਾਣਾ ਅਸੀਂ ਖਮੂ ਸਖਤਾ ਦੇ ਸਹਿਯੋਗ ਦੇ ਨਾਲ 10 ਤਰੀਕ ਤੋਂ ਲੈ ਕੇ 15 ਤਰੀਕ ਤੱਕ ਲੰਗਰ ਚਲਾਇਆ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਸਾਰਾ ਕੁੱਟ ਹੋਇਆ ਅਸੀਂ ਇਹਨਾਂ ਸਾਰੇ ਸੰਗਤਾਂ ਦੇ ਧੰਨਵਾਦ ਧੰਵਾਦ ਜੀ ਹਾਂ ਸ਼ੁਕਰ ਗੁਜ਼ਾਰ ਹੈ ਸਾਹਿਬ ਵਾਹਿਗੁਰੂ ਜੀ ਕੀ ਬੋਧ ਗੁਰਦੁਆਰਾ ਸਾਹਿਬ ਰਛੀ ਕੇ ਰਤਨਦੇਵ ਬਾਬਾ ਜੀ ਦੇ ਜਿਹੜੇ ਪੱਕੇ ਸੇਵਾਦਾਰ ਨੇ ਬਾਬਾ ਗੁਰਦਾਸ ਸਿੰਘ ਜੀ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਾਹਿਬ ਵਾਹਿਗੁਰੂ ਜੀ ਇਹ ਇਹ ਬਾਬਾ ਜੀ ਬਾਬੇ ਰਤਨਦੇਵ ਜੀ ਦਾ ਗੁਰਦੁਆਰਾ ਇਹ ਹੋਲੀਆਂ ਦਾ ਦਿਹਾੜਾ ਹੈ ਇੱਥੇ ਮਨਾਉਂਦੇ ਆ ਕਿੰਨੇ ਸਾਲ ਹੋ ਗਿਆ ਇਹ 6 ਸਾਲ ਤੋਂ ਪੁਰਾਣਾ ਹੀ ਹੈ ਪੁਰਾਣਾ ਹੀ ਆ ਜੀ 11 ਤਰੀਕ ਦਾ ਹੁਣ ਅਸੀਂ ਲੰਗਰ ਚਲਾਇਆ ਕਿਰਪਾ ਸਤਗੋਦੀ ਬਹੁਤ ਸੰਤਾਂ ਲਾਗ ਲਾ ਕੇ ਪਿੰਡਾਂ ਤੋਂ ਆਉਂਦੀਆਂ ਚੜਦੀ ਗੱਲ ਆ ਹੋਰ ਤੁਸੀਂ ਕੀ ਸੰਗਤ ਨੂੰ ਸੰਦੇਸ਼ ਦੇਣਾ ਚਾਹੋਗੇ ਸੰਦੇਸ਼ ਹੈ ਹੋਈਆ ਗੁਰੂ ਨੂੰ ਮੰਨਣ ਵਾਲੇ ਆਉਣ ਸੰਗਤਾਂ ਨੇ ਵਧੀਆਂ ਧੰਨ ਧੰਨ ਬਾਬਾ ਰਤਨਦੇਵ ਜੀ ਡੇਰਾ ਰਾਠੀ ਦੇ ਸਾਹਿਬ ਪਿੰਡ ਮਹਰਾਣਾ ਜ਼ਿਲ੍ਹਾ ਤਰਨਤਾਰਨ ਧੰਨ ਬਾਬਾ ਸ਼੍ਰੀਚੰਦ ਦੀ ਮਾਪੁਰਸ ਤੁੰਗੇ ਸਾਹ ਵਾਲੇ ਜਿਨ੍ਹਾਂ ਦਾ 24 ਘੰਟੇ ਤੁਮਾ ਚੱਲਦਾ ਤੇ ਡੇਰਾ ਰਾਠੀ ਦੇ ਸਾਹਿਬ ਦੇ ਵਿੱਚ ਲੰਗਰ ਚੱਲਦਾ 24 ਘੰਟੇ ਰਾਤ ਦਿਨ ਕਿਸੇ ਨੇ ਆਉਣਾ ਹੋਵੇ ਰਾਈ ਮਸਾਵਰ ਨੇ ਉਹਦਾ ਆਧਾਰ ਕਾਰਡ ਵੇਖ ਕੇ ਉਹਨੂੰ ਰਾਤ ਰੱਖਿਆ ਜਾਂਦਾ ਨਾ ਹੁਣ ਤਾਂ ਉਹਨੂੰ ਜਗ੍ਹਾ ਚੰਗੀ ਸਭ ਕੁਝ ਚੰਗਾ ਕੀ ਬਾਤ ਖਾਣ ਪੀਣ ਨੂੰ ਸਭ ਕੋ ਦਿੱਤਾ ਜਾਂਦਾ ਬਾਕੀ ਆ ਜਗ੍ਹਾ ਜਿਹੜੀ ਕੇਦ ਉੱਤੇ ਇੱਥੇ ਹੁਣ ਲੰਗਰ ਲਾਇਆ ਜਾਂਦਾ ਅੱਜ ਤੋਂ ਪਹਿਲਾਂ ਬਾਬਾ ਰਪਿੰਦ ਸਿੰਘ ਹੁੰਦਾ ਸੀ ਉਹਨਾਂ ਦੇ ਟਾਈਮਾਂ ਦੇ ਲੱਗਦਾ ਰਿਹਾ ਬਾਬਾ ਕਰਨਲ ਸੋ ਇੱਥੇ ਉਹਨਾਂ ਦੇ ਟਾਈਮਾਂ ਦਾ ਵਾਹ ਜੀ ਵਾਹ ਬਾਕੀ ਹੁਣ ਸੰਗਤ ਜਿਹੜੀ ਮਰਾਨਾ ਪਿੰਡ ਦੇ ਸੰਯੋਗ ਦੇ ਨਾਲ ਸਾਰਿਆਂ ਨੇ ਜੋ ਵੀ ਸਭਧੀ ਲਿਆਂਦੀ ਮਾਇਆ ਦੇ ਕੇ ਗਏ ਪ੍ਰਧਾਨ ਸਾਹਿਬ ਨੇ ਤੇ ਫੋਲ ਜੋ ਵੀ ਹੈਗਾ ਤੇ ਅੱਜ ਇਹੋ ਲੱ ਮੱਲਾ ਖਾ ਬਾਬਾ ਜੀ ਦਾ ਬਣਾਇਆ ਗਿਆ ਤੇ ਵਧਾਈਆਂ ਲੱਖ ਲੱਖ ਬਾਬੇ ਦਸਵੇਂ ਪਾਸਾ ਨੂੰ ਸਾਰੀ ਸ਼ਕਤ ਨੂੰ ਚੜਦੀ ਕਲਾ ਰੱਖਣੀ ਮੇਰੇ ਵੀਰਾਂ ਭਰਾਵਾਂ ਭੈਣਾਂ ਭਰਾਵਾਂ ਨੂੰ ਬਾਕੀ ਇਹ ਸਿਧਾਂਤ ਲੰਗਰ ਲੱਗਦੇ ਰਹਿਣ ਸਿੰਘ ਸੱਗਦੇ ਰਹਿਣ ਆਵੇਂ ਰਗੜੇ ਲਾਏ ਆ ਰਗੜੇ ਲੱਗਦੇ ਰਹਿਣ ਸਿੰਘ ਸੱਗਦੇ ਰਹਿਣ ਕੋਈ ਗੱਲ ਨਹੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਠੀਓ ਨਿਹਾਲ ਸਤਿਗੁਰੂ ਆਵਾਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਸਤਨਾਮ ਸਤ ਨਾਮ ਜੀ ਵਾਹਿਗੁਰੂ ਵਾਹਿਗੁਰੂ ਪਾਣੀ ਤਰੋ ਜੀ ਸਤ ਨਾਮ ਸਤ ਨਾਮ ਸਤ ਨਾਮ ਜੀ ਵਾਹਿਗੁਰੂ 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 ਜੀ ਸਤ ਨਾਮ ਸਤ ਨਾਮ ਸਤਨਾਮੁ ਸ਼ੀ ਵਾਹਿਗੁਰੂ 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 ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਰਾਮ ਨਾਮ ਹਰਿ ਰਾਮ ਨਾਮ ਜਪ ਲਾ ਰਾਮ ਨਾਮ ਜਪ ਲਾ ਹਰਿ ਰਾਮ ਨਾਮ ਜਪ ਲਾ ਰਾਮ ਨਾਮ ਜਪ ਲਾ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ ਨਾਮ ਸਤਨਾਮ ਸਤਨਾਮ ਚੇ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ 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 ਜੀ ਵਾਹਿਗੁਰੂ ਜੀ ਸਤਨਾਮ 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 ਜੀ ਵਾਹਿਗੁਰੂ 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 ਜੀ ਸਤਨਾਮ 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 ਜੀ

ਪੰਲਾ ਹਰ ਰਾਮ ਨਾਮ ਜਪਨਾ ਹੈ ਸਤ ਨਾਮ ਵਾਹਿਗੁਰੂ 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 i